ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਇਸ ਵੇਲੇ ਹਾਂ ਪਾਕਿਸਤਾਨ ਦੇ ਸ਼ਹਿਰ ਲਾਹੌਰ ਦੇ ਵਿੱਚ। ਉਹ ਸਾਹਮਣੇ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਹੈ ਲਾਹੌਰ ਦੇ ਰੇਲਵੇ ਸਟੇਸ਼ਨ ਦੀ ਫੋਟੋ। ਇਹ ਰੇਲਵੇ ਸਟੇਸ਼ਨ ਇੱਕ ਦੇਖਣ ਨੂੰ ਭਾਵੇਂ ਇੱਟਾਂ ਤੇ ਚੂਨੇ ਦੇ ਨਾਲ ਬਣੀ ਹੋਈ ਇਮਾਰਤ ਹੈ, ਪਰ ਪੰਜਾਬੀਆਂ ਦੇ ਲਈ ਇਹ ਇੱਕ ਇਤਿਹਾਸਕ ਜਗ੍ਹਾ ਹੈ। ਇਹ ਉਹ ਜਗ੍ਹਾ ਹੈ ਜਿਹਨੇ ਉੱਨੀ ਸੌ ਸੰਤਾਲੀ ਦਾ ਮੰਜ਼ਰ ਆਪਣੇ ਅੱਖੀਂ ਦੇਖਿਆ। ਇਹ ਉਹੀ ਰੇਲਵੇ ਸਟੇਸ਼ਨ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖ ਭਰਾਵਾਂ ਨੇ ਆਪਣੀ ਮੰਜ਼ਿਲ ਦੇ ਲਈ ਇੱਥੋਂ ਟ੍ਰੇਨ ਤਾਂ ਫੜੀ, ਪਰ ਉਹ ਕਦੇ ਮੰਜ਼ਿਲ 'ਤੇ ਨਹੀਂ ਪਹੁੰਚ ਪਾਏ। ਇਹ ਉਹੀ ਸਟੇਸ਼ਨ ਹੈ ਜਿੱਥੋਂ ਸਿੱਖ ਭਰਾ ਆਪਣੇ ਪੰਜਾਬ ਦੇ ਲਈ ਇੱਥੋਂ ਚੱਲੇ, ਪਰ ਪਹੁੰਚਦਿਆਂ ਪਹੁੰਚਦਿਆਂ ਲਾਸ਼ਾਂ ਵਿੱਚ ਤਬਦੀਲ ਹੋ ਗਏ। ਅਤੇ ਇਹ ਉਹੀ ਰੇਲਵੇ ਸਟੇਸ਼ਨ ਹੈ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਵੰਡਿਆ ਗਿਆ ਤਾਂ ਇੰਡੀਅਨ ਪੰਜਾਬ ਵਾਲੇ ਪਾਸਿਓਂ ਮੁਸਲਮਾਨ ਭਰਾ ਜਾਂਦੇ ਜਾਂਦੇ ਲਾਸ਼ਾਂ ਵਿੱਚ ਤਬਦੀਲ ਹੋ ਗਏ। ਇਹੀ ਨਹੀਂ, ਇਹ ਉਹੀ ਰੇਲਵੇ ਸਟੇਸ਼ਨ ਹੈ ਜਿੱਥੋਂ ਸ਼ਹੀਦ ਆਜ਼ਮ ਭਗਤ ਸਿੰਘ ਨੇ ਆਪਣਾ ਭੇਸ ਬਦਲ ਕੇ ਟ੍ਰੇਨ ਲਈ ਸੀ। ਅਤੇ ਦੋਸਤੋ, ਇਹ ਸਟੇਸ਼ਨ ਉਹੀ ਹੈ ਜਿਸ ਦੀਆਂ ਇੱਟਾਂ ਨੇ ਉੱਨੀ ਸੌ ਸੰਤਾਲੀ ਦਾ ਮੰਜ਼ਰ ਆਪਣੇ ਅੱਖੀਂ ਦੇਖਿਆ। ਇਹ ਗਵਾਹ ਨੇ ਉੱਨੀ ਸੌ ਸੰਤਾਲੀ ਦੇ ਕਤਲੇਆਮ ਦੀਆਂ। ਮੈਨੂੰ ਇਸ ਨੂੰ ਦੇਖਣ ਦੀ ਬਹੁਤ ਖਿੱਚ ਸੀ। ਇਹੀ ਕਾਰਨ ਰਿਹਾ ਕਿ ਮੈਂ ਇਸ ਨੂੰ ਦੇਖਣ ਦੇ ਲਈ ਆਪਣੇ ਸਾਥੀਆਂ ਦੇ ਨਾਲੋਂ ਅਲੱਗ ਹੋ ਕੇ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ ਅਤੇ ਇੱਥੋਂ ਦੀਆਂ ਇੱਟਾਂ ਨੂੰ ਹੱਥ ਲਾ ਕੇ ਛੋਹਿਆ ਅਤੇ ਮਹਿਸੂਸ ਕੀਤਾ ਕਿ ਕਦੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਿੱਖ ਭਰਾਵਾਂ ਨੇ ਇਹਨਾਂ ਇੱਟਾਂ ਨੂੰ ਛੋਹਿਆ ਹੋਵੇਗਾ। ਭਗਤ ਸਿੰਘ ਜਦੋਂ ਇੱਥੋਂ ਆਉਂਦੇ ਹੋਣਗੇ ਤਾਂ ਉਹ ਆਉਂਦੇ ਜਾਂਦੇ ਇਹਨਾਂ ਦੀਆਂ ਕੰਧਾਂ ਦੇ ਨਾਲ ਹੱਥ ਲਾਇਆ ਹੋਵੇਗਾ, ਕਿਤੇ ਉਹ ਕੰਧਾਂ ਨੂੰ ਹੱਥ ਲਾ ਕੇ ਖੜ੍ਹੇ ਹੋਣਗੇ। ਅਤੇ ਮੈਂ ਜਦੋਂ ਉਹਨਾਂ ਕੰਧਾਂ ਨੂੰ ਛੂਹ ਰਿਹਾ ਸੀ ਤਾਂ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਭਗਤ ਸਿੰਘ ਇਸ ਰੇਲਵੇ ਸਟੇਸ਼ਨ 'ਤੇ ਟ੍ਰੇਨ ਦਾ ਇੰਤਜ਼ਾਰ ਕਰ ਰਿਹਾ ਹੈ। ਅਤੇ ਮੈਂ ਇਹ ਵੀ ਮਹਿਸੂਸ ਕਰ ਰਿਹਾ ਕਿ ਜਿਹੜਾ ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖ ਭਰਾ ਇੱਥੋਂ ਗਠੜੀਆਂ ਦੇ ਵਿੱਚ ਸਮਾਨ ਪਾ ਕੇ ਅਤੇ ਆਪਣੇ ਛੋਟੇ ਨਿਆਣਿਆਂ ਨੂੰ ਕੁੱਛੜ ਚੱਕ ਕੇ ਆਪਣੀ ਮੰਜ਼ਿਲ ਵੱਲ ਚੱਲੇ ਸੀ ਅਤੇ ਉਹ ਕਿਵੇਂ ਇੱਥੇ ਉਸ ਤਰ੍ਹਾਂ ਦਾ ਮੰਜ਼ਰ ਬਣਿਆ ਹੋਏਗਾ। ਦੋਸਤੋ, ਦੇਖਣ ਨੂੰ ਤਾਂ ਭਾਵੇਂ ਇਹ ਸਿਰਫ ਇੱਟਾਂ ਹੀ ਨੇ, ਪਰ ਜੇ ਮਹਿਸੂਸ ਕਰੀਏ ਤਾਂ ਉਹ ਇਹ ਸਾਰਾ ਸੀਨ ਉੱਨੀ ਸੌ ਸੰਤਾਲੀ ਦਾ ਤੁਹਾਨੂੰ ਬਿਲਕੁਲ ਨਜ਼ਰ ਆ ਜਾਏਗਾ। ਇਹ ਵੀਡੀਓ ਦੇਖ ਕੇ ਤੁਸੀਂ ਦੋ ਮਿੰਟ ਦੇ ਲਈ ਅੱਖਾਂ ਬੰਦ ਕਰਕੇ ਇਹ ਇਮੈਜੀਨੇਸ਼ਨ ਕਰਿਓ ਕਿ ਤੁਸੀਂ ਉੱਨੀ ਸੌ ਸੰਤਾਲੀ ਦਾ ਸੀਨ ਆਪਣੇ ਅੱਖੀਂ ਦੇਖ ਰਹੇ ਹੋ ਅਤੇ ਤੁਸੀਂ ਲਾਹੌਰ ਰੇਲਵੇ ਸਟੇਸ਼ਨ 'ਤੇ ਹੋ। ਤੁਹਾਨੂੰ ਜੋ ਨਜ਼ਾਰਾ ਦਿਖੂਗਾ, ਜੋ ਮੰਜ਼ਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਵੇਗਾ, ਉਹ ਤੁਹਾਡੀ ਰੂਹ ਨੂੰ ਕੰਬਾ ਦੇਵੇਗਾ। ਮੇਰਾ ਇਸ ਗੱਲ ਦਾ ਪੱਕਾ ਦਾਅਵਾ ਹੈ, ਕਿਉਂਕਿ ਇਹ ਮੇਰੇ ਨਾਲ ਖੁਦ ਬੀਤੀ ਹੈ। ਮੈਂ ਇੱਥੇ ਰੇਲਵੇ ਸਟੇਸ਼ਨ 'ਤੇ ਆ ਕੇ ਜਦੋਂ ਵਾਪਸ ਹੋਟਲ ਪਹੁੰਚਿਆ ਤਾਂ ਸਾਰੀ ਰਾਤ ਮੇਰੇ ਚੇਤਿਆਂ ਦੇ ਵਿੱਚ ਉੱਨੀ ਸੌ ਸੰਤਾਲੀ ਦਾ ਸੀਨ, ਇਸ ਰੇਲਵੇ ਸਟੇਸ਼ਨ ਦਾ ਸੀਨ ਅੱਖਾਂ ਦੇ ਮੂਹਰੇ ਘੁੰਮਦਾ ਰਿਹਾ। ਹੁਣ ਦੇਖੋ ਕਿੰਨੀ ਸ਼ਾਂਤੀ ਤੁਹਾਡੇ ਸਾਹਮਣੇ ਦਿਖ ਰਹੀ ਹੈ, ਚਹਿਲ ਪਹਿਲ ਦਿਖ ਰਹੀ ਹੈ, ਲੋਕ ਖੁਸ਼ ਨਜ਼ਰ ਆ ਰਹੇ ਨੇ ਅਤੇ ਉੱਨੀ ਸੌ ਸੰਤਾਲੀ ਦੇ ਵਿੱਚ ਕਿਵੇਂ ਹਾਹਾਕਾਰ ਮੱਚਿਆ ਹੋਵੇਗਾ, ਕਿਵੇਂ ਸਿੱਖ ਭਰਾ ਆਪਣੀਆਂ ਜਾਨਾਂ ਬਚਾਉਣ ਲਈ ਇੱਥੋਂ ਟ੍ਰੇਨ 'ਤੇ ਚੜ੍ਹੇ ਹੋਣਗੇ। ਅਤੇ ਇਸੇ ਤਰ੍ਹਾਂ ਜਦੋਂ ਭਾਰਤ ਵਾਲੇ ਪਾਸਿਓਂ ਮੁਸਲਮਾਨ ਆਪਣੇ ਬਣੇ ਨਵੇਂ ਦੇਸ਼ ਪਾਕਿਸਤਾਨ ਨੂੰ ਆਏ ਹੋਣਗੇ ਤਾਂ ਇੱਥੇ ਸਿਰਫ ਉਹਨਾਂ ਦੀਆਂ ਲਾਸ਼ਾਂ ਪਹੁੰਚੀਆਂ ਹੋਣਗੀਆਂ ਅਤੇ ਇਹ ਟ੍ਰੇਨਾਂ ਖੂਨ ਨਾਲ ਭਰੀਆਂ ਲੱਥ-ਪੱਥ ਹੋਣਗੀਆਂ ਅਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਉਡੀਕਦੇ ਰਿਸ਼ਤੇਦਾਰ, ਪਰਿਵਾਰ ਬਿਰਲਾਪ ਕਰ ਰਹੇ ਹੋਣਗੇ। ਇਹ ਸਾਰੀਆਂ ਗੱਲਾਂ ਨੂੰ ਭੁੱਲਿਆ ਵੀ ਨਹੀਂ ਨਹੀਂ ਜਾ ਸਕਦਾ ਅਤੇ ਭੁੱਲਣਾ ਵੀ ਨਹੀਂ ਚਾਹੀਦਾ, ਕਿਉਂਕਿ ਜਿਹੜਾ ਇਹ ਇੰਨਾ ਵੱਡਾ ਕਤਲੇਆਮ ਦੇਸ਼ ਵੰਡਣ ਦੇ ਨਾਲ ਦੋ ਕੌਮਾਂ ਦੇ ਵਿੱਚ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ ਅਤੇ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦਾ ਕਤਲੇਆਮ ਨਾ ਹੋਵੇ ਤਾਂ ਸਾਨੂੰ ਆਪਣੇ ਇਤਿਹਾਸ ਨੂੰ ਯਾਦ ਰੱਖਣਾ ਪਵੇਗਾ। ਫਿਰ ਹੀ ਅਸੀਂ ਆਪਸੀ ਭਾਈਚਾਰਾ, ਆਪਸ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖ ਸਕਦੇ ਹਾਂ, ਨਹੀਂ ਤਾਂ ਹੋਰ ਕਤਲੇਆਮਾਂ ਦੇ ਲਈ ਵੀ ਸਾਨੂੰ ਸਾਰਿਆਂ ਨੂੰ ਤਿਆਰ ਰਹਿਣਾ ਚਾਹੀਦਾ। ਜਿਸ ਤਰ੍ਹਾਂ ਦੇ ਹਾਲਾਤ ਵਿਸ਼ਵ ਭਰ ਦੇ ਵਿੱਚ ਬਣੇ ਹੋਏ ਨੇ, ਜਿੰਨੀ ਅਸ਼ਾਂਤੀ ਪੂਰੇ ਵਿਸ਼ਵ ਦੇ ਵਿੱਚ ਹੈ, ਤਾਂ ਇਹ ਇਹੀ ਸੰਕੇਤ ਕਰ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕਤਲੇਆਮ ਹੋ ਸਕਦਾ ਹੈ। ਲਾਹੌਰ ਦੇ ਵਿੱਚ ਬਹੁਤ ਪਿਆਰ ਮਿਲਿਆ, ਬਹੁਤ ਸਤਿਕਾਰ ਮਿਲਿਆ ਤੇ ਮੁਸਲਮਾਨ ਭਰਾਵਾਂ ਨੇ ਬਹੁਤ ਆਦਰ ਦਿੱਤਾ ਤੇ ਰੇਲਵੇ ਸਟੇਸ਼ਨ 'ਤੇ ਪਹੁੰਚੇ ਤਾਂ ਇਸ ਬਜ਼ੁਰਗ ਨੇ ਕਿਹਾ,
ਲਾਹੌਰ ਫੇਰੇ ਟੁਰੇ ਕੈਸਾ ਲੱਗਾ?
ਬਹੁਤ ਅੱਛਾ।
ਮਾਸ਼ਾਅੱਲਾ, ਮਾਸ਼ਾਅੱਲਾ। ਲਾਹੌਰ ਸਾਡਾ ਹੈ ਹੀ ਬੜਾ ਪਿਆਰਾ ਹੈ।
ਬਿਲਕੁਲ ਸਹੀ ਹੈ।
ਲਾਹੌਰ 'ਚ ਜਿੰਨਾ ਇਹ ਸਰਦਾਰ ਸਾਹਿਬ ਹੋਰਾਂ ਨੇ ਤੱਕਿਆ ਕੋਈ ਨਹੀਂ ਤੇ ਅਸੀਂ ਕੀ ਤੱਕਣਾ ਫਿਰ?
ਹਾਂ, ਕੀ ਬਾਤ ਹੈ।
ਅਸੀਂ ਇੱਥੇ ਰਹਿੰਦੇ ਹਾਂ, ਜੰਮਪਲ ਸਾਡੀ ਇੱਥੇ ਦੀ ਏ।
ਸਹੀ ਹੈ।
ਤੇ ਸਰਦਾਰ ਸਾਹਿਬ ਆਉਣ ਤੇ ਸਾਨੂੰ welcome.
ਹਾਏ, ਕੀ ਬਾਤ।
ਕਿਆ ਬਾਤ, ਸਰਦਾਰ ਸਾਹਿਬ ਜਿੰਦਾਬਾਦ।
ਸ਼ੁਕਰੀਆ, ਸ਼ੁਕਰੀਆ, thank you.